ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਗੁਰਦਾਸਪੁਰ 'ਚ ਰੈਲੀ ਕਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਸੁਖਬੀਰ ਬਾਦਲ ਤੇ ਪ੍ਰਤਾਪ ਸਿੰਘ ਬਾਜਵਾ ਤੇ ਸਾਧੇ ਨਿਸ਼ਾਨੇ। ਭਾਜਪਾ 'ਚ ਸ਼ਾਮਿਲ ਹੋਏ ਰਵੀਕਰਨ ਸਿੰਘ ਕਾਹਲੋਂ। ਬੀਤੇ ਦਿਨੀ ਅਕਾਲੀ ਦਲ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਦਿਖਾਇਆ ਸੀ ਬਾਹਰ ਦਾ ਰਸਤਾ। ਚੋਣ ਰੈਲੀ ਦੌਰਾਨ ਸੁਖਬੀਰ ਬਾਦਲ ਦਾ ਵੱਡਾ ਦੋਸ਼, ਕਿਹਾ ਮੁੱਖ ਮੰਤਰੀ ਮਾਨ ਨੇ ਪੰਜਾਬੀਆਂ ਦੇ ਨਾਲ ਕੀਤਾ ਧੋਖਾ। ਕਿਸਾਨ ਜਥੇਬੰਦੀ ਸਿੱਧੂਪੁਰ ਦਾ ਵੱਡਾ ਐਲਾਨ, ਬਾਈ ਮਈ ਨੂੰ ਕੀਤਾ ਜਾਵੇਗਾ ਵੱਡਾ ਇਕੱਠ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਗੁਰਦਾਸਪੁਰ ਦੇ ਕਾਦੀਆਂ ਵਿੱਚ ਚੋਣ ਰੈਲੀ ਕਰਨ ਵਾਸਤੇ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਵੋਟਾਂ ਵਾਸਤੇ ਪ੍ਰਚਾਰ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਜਿੱਥੇ ਸੁਖਬੀਰ ਬਾਦਲ ਤੇ ਨਿਸ਼ਾਨੇ ਸਾਧੇ ਨੇ, ਉੱਥੇ ਹੀ ਉਹ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਦੇ ਵਿਖਾਈ ਦਿੱਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਗੁਰਦਾਸਪੁਰ ਦੇ ਕਾਦੀਆਂ ਵਿਖੇ ਇੱਕ ਚੋਣ ਰੈਲੀ ਨੂੰ ਸੰਬੋਧਨ ਕੀਤਾ ਹੈ। ਇਸ ਦੌਰਾਨ ਸੀਐਮ ਮਾਨ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਲੰਬੇ ਹੱਥੀਂ ਲਿਆ। ਮਾਨ ਨੇ ਕਿਹਾ ਕਿ ਰਵਾਇਤੀ ਪਾਰਟੀਆਂ ਦੇ ਲੀਡਰਾਂ ਨੂੰ ਗਰੀਬ ਘਰਾਂ ਦੇ ਨੌਜਵਾਨਾਂ ਦਾ ਸੱਤਾ ਦੀਆਂ ਕੁਰਸੀਆਂ ਉੱਤੇ ਬੈਠਣਾ ਰਾਸ ਨਹੀਂ ਆ ਰਿਹਾ। ਮਾਨ ਅਨੁਸਾਰ ਕਾਂਗਰਸ ਨੇ ਪ੍ਰਤਾਪ ਸਿੰਘ ਬਾਜਵਾ ਦੇ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰ ਦਿੱਤੀ ਹੈ। ਬਾਜਵਾ ਦੇ ਘਰ ਕਾਂਗਰਸ ਤੇ ਭਾਜਪਾ ਦੇ ਝੰਡੇ ਲੱਗੇ ਹੋਏ ਨੇ, ਉਹਨਾਂ ਦਾ ਆਪਣਾ ਭਰਾ ਤੱਕ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ। ਦੂਜੇ ਪਾਸੇ ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਜਿਸ ਨੂੰ ਕੋਈ ਕੰਮ ਕਰਨਾ ਨਹੀਂ ਆਉਂਦਾ। ਮਾਨ ਨੇ ਕਿਹਾ, ਅਸੀਂ ਤਾਂ ਲੋਕਾਂ ਦੇ ਮੋਬਾਈਲ ਠੀਕ ਕਰਕੇ ਜਾਂ ਖੇਤੀ ਕਰਕੇ ਆਪਣਾ ਗੁਜ਼ਾਰਾ ਕਰ ਸਕਦੇ ਹਾਂ, ਪਰ ਸੁਖਬੀਰ ਬਾਦਲ ਵਰਗੇ ਬੇਰੁਜ਼ਗਾਰਾਂ ਨੇ ਸਾਨੂੰ ਨਵੀਂ ਚਿੰਤਾ ਵਿੱਚ ਪਾ ਦਿੱਤਾ ਹੈ।
ਵੀਰੋ, ਫਿਰ ਜਦੋਂ ਹਾਰ ਜਾਂਦੇ ਨੇ, ਫਿਰ ਇਹ ਦੂਜਿਆਂ 'ਚ ਨੁਕਸ ਕੱਢਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ। ਮੈਂ ਕਿਹਾ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ ਇਕੱਲੇ, ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ। ਇਹ ਭਗਵੰਤ ਮਾਨ ਤਾਂ ਚਾਰ ਪੰਜ ਸੌ ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ, ਤੇ ਵੀ ਆਪਣੀ ਕਲਾ ਨਾਲ, ਆਪਣੀ ਕਿਰਤ ਨਾਲ ਕਾਮਯਾਬ ਹੋਣਾ ਕੋਈ ਮਾੜੀ ਗੱਲ ਹੈ ਜੀ? ਉੱਥੋਂ ਉੱਠ ਕੇ ਆਏ ਪਿੰਡਾਂ ਚੋਂ, ਆਪਣੀ ਕਲਾ ਨਾਲ ਰੱਬ ਨੇ ਜੋ ਦਾਤ ਬਖਸ਼ੀ ਥੋੜੀ ਬਹੁਤ, ਉਹਦੇ ਨਾਲ ਪੂਰੀ ਦੁਨੀਆ 'ਚ ਮਸ਼ਹੂਰੀ ਖੱਟੀ, ਇਹ ਮਾੜੀ ਗੱਲ ਹੈ ਜੀ ਕੋਈ? ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾੜੀ ਗੱਲ ਹੈ ਜੀ? ਇਹ ਸਾਨੂੰ ਕਹਿੰਦਾ ਬਾਜਵਾ, ਇਹ ਕਿੱਥੋਂ ਆ ਗਿਆ ਇਹੋ ਜਿਹਾ ਮਟੀਰੀਅਲ? ਤੇ ਦੂਜਾ ਸੁਖਬੀਰ ਬਾਦਲ, ਉਹ ਕਹਿੰਦਾ ਸਾਰੇ ਮਲੰਗ ਨੇ।
ਅਸੀਂ ਕਿਹਾ ਕੀਤੇ ਕਿਹਨੇ ਆ ਭਾਈ? ਤੁਸੀਂ ਕੀਤਾ ਮਲੰਗ ਸਾਨੂੰ, ਆਪ ਤੁਸੀਂ ਰਜਵਾੜੇ ਹੋ ਗਏ। ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ, ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ। ਉਹ ਜਦੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਖੇਤ ਨੂੰ ਜਾਂਦੀ ਹੈ, ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਆ ਇਹਨਾਂ ਦੀ ਬੋਲੀ ਹੈ ਵੀਰੋ। ਕੋਈ ਗਰੀਬ ਜਿੱਤ ਕੇ ਆ ਗਿਆ, ਲੋਕਾਂ ਨੇ ਜਿਤਾਤਾ, ਨਾ ਜੀ ਕਹਿੰਦੇ ਐਂ ਕਿਵੇਂ ਆ ਗਿਆ, ਅਸੀਂ ਜਿੱਤਦੇ ਹੁੰਨੇ ਆ। ਫਿਰ ਮੈਂ ਕਹਿਤਾ ਸੀ, ਮੈਂ ਕਿਹਾ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਹੁਣ ਮੈਂ ਕੀ ਕਰਾਂ ਬਈ, ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ।
ਜਿੱਥੇ ਸੀਐਮ ਮਾਨ ਨੇ ਸੁਖਬੀਰ ਬਾਦਲ ਤੇ ਹੁਣ ਤੰਜ ਕੱਸੇ ਨੇ, ਤਾਂ ਉੱਥੇ ਦੇਖਣਾ ਇਹ ਹੋਵੇਗਾ ਕਿ ਸੁਖਬੀਰ ਬਾਦਲ ਦੇ ਵੱਲੋਂ ਕੀ ਮੋੜਵਾਂ ਜਵਾਬ ਆਉਂਦਾ ਹੈ।
ਬੀਤੇ ਦਿਨ ਅਕਾਲੀ ਦਲ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਡੇਰਾ ਬਾਬਾ ਨਾਨਕ ਹਲਕਾ ਦੇ ਇੰਚਾਰਜ ਰਵੀਕਰਨ ਸਿੰਘ ਕਾਲੋਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਸੀ, ਪਰ ਅੱਜ ਰਵੀਕਰਨ ਸਿੰਘ ਕਾਲੋਂ ਨੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਅਤੇ ਭਾਜਪਾ ਆਗੂ ਮਨਜਿੰਦਰ ਸਿਰਸਾ ਦੀ ਮੌਜੂਦਗੀ ਵਿੱਚ ਭਾਜਪਾ ਦਾ ਪੱਲਾ ਫੜ ਲਿਆ ਹੈ।
ਅਕਾਲੀ ਦਲ ਦੇ ਡੇਰਾ ਬਾਬਾ ਨਾਨਕ ਤੋਂ ਹਲਕਾ ਇੰਚਾਰਜ ਰਵੀਕਰਨ ਸਿੰਘ ਕਾਹਲੋਂ ਅੱਜ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਦੱਸ ਦਈਏ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦਿਆਂ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀ। ਉਹ ਪਿਛਲੇ ਕਾਫੀ ਸਮੇਂ ਤੋਂ ਸੁੱਚਾ ਸਿੰਘ ਲੰਗਾਹ ਦੇ ਮਾਮਲੇ ਦੇ ਵਿੱਚ ਨਾਰਾਜ਼ ਵੀ ਚੱਲ ਰਹੇ ਸੀ ਤੇ ਬੀਜੇਪੀ 'ਚ ਸ਼ਾਮਲ ਹੋਣ ਦੇ ਮਗਰੋਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਬਿਕਰਮ ਸਿੰਘ ਮਜੀਠੀਆ ਦੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਬਿਕਰਮ ਸਿੰਘ ਨੇ ਜਾਣਬੁੱਝ ਕੇ ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਡੇਰਾ ਬਾਬਾ ਨਾਨਕ ਭੇਜਿਆ ਤੇ ਉੱਥੋਂ ਚੋਣ ਲੜਾਈ, ਜਦਕਿ ਮੈਂ ਪਹਿਲਾਂ ਤੋਂ ਫਤਿਹਗੜ੍ਹ ਚੂੜੀਆਂ ਵਿੱਚ ਸਰਗਰਮ ਸੀ।
ਪਰ ਜਿਹੜਾ ਉਹ ਸਫ਼ਰ ਸੀ ਮੇਰਾ, ਕਿਉਂਕਿ ਮੈਂ ਕੰਮ ਕਰਦਾ ਸੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਸਰਦਾਰ ਬਿਕਰਮ ਸਿੰਘ ਮਜੀਠੀਆ ਨਹੀਂ ਸੀ ਚਾਹੁੰਦਾ ਕਿ ਰਵੀ ਕਰਨ ਜਿਹੜਾ ਵਾ ਕਿਤੇ ਅਸੈਂਬਲੀ ਦੇ ਵਿੱਚ ਪਹੁੰਚੇ। ਇਹਨੇ ਮੈਂ ਕਿਉਂਕਿ ਕੋਵਿਡ ਦਾ ਸਮਾਂ ਸੀ, ਬੜਾ ਘਰੋਂ ਕੋਈ ਨਿਕਲਦਾ ਨਹੀਂ ਸੀ। ਮੇਰੀਆਂ ਤਿੰਨ ਬੇਟੀਆਂ ਨੇ ਜੀ, ਮੈਂ ਉਹਨਾਂ ਨੂੰ ਬੇਟੀਆਂ ਆਪਣੀਆਂ ਨੂੰ ਨਾਲ ਲੈ ਕੇ ਹਰ ਘਰ ਦੇ ਵਿੱਚ ਫਤਿਹਗੜ੍ਹ ਚੂੜੀਆਂ 'ਚ ਪਹੁੰਚ ਕੀਤੀ ਤੇ ਬਿਕਰਮ ਸਿੰਘ ਮਜੀਠੀਏ ਨੂੰ ਹੋ ਗਿਆ ਵੀ ਇਹ ਜਿੱਤ ਜੂਗਾ ਐਤਕੀ। ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨਾਲ ਇਹਦੀ ਯਾਰੀ ਸੀ, ਇਹਨੇ ਕਿਹਾ ਵੀ ਜੇ ਉਹਦੇ ਅੱਗੇ ਸਟਰੋਂਗ ਕੈਂਡੀਡੇਟ ਹੋਇਆ ਤੇ ਉਹਨੇ ਹਾਰ ਜਾਣਾ। ਇਹਨਾਂ ਚੁੱਕ ਕੇ ਮੈਨੂੰ ਡੇਰਾ ਬਾਬਾ ਨਾਨਕ ਭੇਜ ਦਿੱਤਾ। ਇਹਨਾਂ ਕਿਹਾ ਵੀ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਕੈਂਡੀਡੇਟ ਆ, ਇਹ ਉੱਥੇ ਮਾੜਾ ਕੈਂਡੀਡੇਟ ਹੋਊਗਾ ਤੇ ਇਹਨੇ ਹਾਰ ਜਾਣਾ ਤੇ ਇਹਦਾ ਸਿਆਸੀ ਜਿਹੜਾ ਕੈਰੀਅਰ ਹੈ ਉਹ ਖਤਮ ਹੋ ਜੂ। ਪਰ ਗੁਰੂ ਮਹਾਰਾਜ ਨੂੰ ਹੋਰ ਮਨਜ਼ੂਰ ਸੀ।
ਵੱਡੇ ਵੱਡੇ ਜਿਹੜੇ ਹਾਥੀ ਸੀ ਨਾ, ਉਹ ਤੇ ਡਿੱਗ ਪਏ। ਕੋਈ ਤੀਹ ਹਜ਼ਾਰ ਤੇ ਡਿੱਗਿਆ, ਕੋਈ ਪੈਂਤੀ ਹਜ਼ਾਰ ਤੇ ਡਿੱਗਿਆ, ਕਈਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਤੇ ਮੇਰੇ ਵਰਗਾ ਜਿਹੜਾ ਗਧਾ ਸੀ ਨਾ ਜੀ, ਉਹ ਦੋ ਸੌ ਚੌਂਤੀ ਵੋਟਾਂ ਤੇ ਹਾਰ ਗਿਆ। ਇਹਨਾਂ ਨੂੰ ਇਹ ਗਵਾਰਾ ਨਹੀਂ ਸੀ ਕਿ ਕਿਉਂਕਿ ਉਹਨਾਂ ਦੀ ਜਿਹੜਾ ਰਾਜਨੀਤਿਕ ਪੈਂਠ ਸੀ, ਉਹ ਸਮਝਦਾ ਸੀ ਕਿ ਮੈਂ ਇਹਨਾਂ ਦੇ ਬਰਾਬਰ ਥੋੜਾ ਬਹੁਤਾ ਰੁਤਬਾ ਰੱਖਦਾ ਜਾਂ ਚੱਲਦਾ, ਕਿਉਂਕਿ ਇਹ ਸਾਡੇ ਤੋਂ ਪੁਰਾਣੇ ਅਕਾਲੀ ਨਹੀਂ ਗੇ। ਅਸੀਂ ਜੰਮੇ ਅਕਾਲੀ ਆ, ਇਹ ਧਰਤੀ ਚੋਂ ਪੁ- ਪੁੱਟ ਕੇ ਬੂਟਾ ਲਾਇਆ ਇਹਨਾਂ ਦੇ ਬਣਾਏ ਅਕਾਲੀ ਆ। ਚਲੋ, ਸਰਦਾਰ ਬਿਕਰਮ ਸਿੰਘ ਨੇ ਜਿੰਨੀਆਂ ਚੜ੍ਹਾਈਆਂ ਕਰ ਦਿੱਤੀਆਂ, ਜੋ ਪਾਰਟੀ ਦਾ ਬੇੜਾ ਗਰਕ ਕਰ ਦਿੱਤਾ ਵਾ, ਉਹ ਤੁਹਾਡੇ ਸਾਹਮਣੇ। ਮਾਝਾ ਦੋ ਹਜ਼ਾਰ ਸੱਤ ਤੋਂ ਥੱਲੇ ਆਉਣਾ ਸ਼ੁਰੂ ਹੋਇਆ। ਕਿੰਨੇ ਪਰਿਵਾਰ ਜਿਹੜੇ ਸੀ, ਸਰਦਾਰ ਬਿਕਰਮ ਸਿੰਘ ਨੇ ਉਹਨਾਂ ਦੀ ਸਿਆਸੀ ਜੀਵਨ ਤਬਾਹ ਕਰਕੇ ਰੱਖ ਦਿੱਤਾ। ਬ੍ਰਹਮਪੁਰਾ ਜੀ, ਡਾਕਟਰ ਰਤਨ ਸਿੰਘ ਹੁਣੀ, ਸੇਖਵਾਂ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੇਰੇ ਪਿਤਾ ਜੀ, ਸਾਰਿਆਂ ਦਾ ਸਿਆਸੀ ਜੀਵਨ ਤਬਾਹ ਕਰਕੇ ਇਹਨੇ ਬੰਦੇ ਉਹ ਰੱਖੇ ਜਿਹੜੇ ਸਿਰਫ ਤੇ ਸਿਰਫ ਇਹਦੇ ਗੋਡੀਂ ਹੱਥ ਲਾਉਂਦੇ ਸੀ। ਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਝੁਕੀਦਾ ਨਹੀਂ। ਕਹਿੰਦੇ ਨੇ ਕਿ ਗਰਦਨ ਇੰਨੀ ਕੁ ਝੁਕਾਓ, ਇੰਨੀ ਜ਼ਿਆਦਾ ਨਾ ਝੁਕ ਜੇ ਕਿ ਤੁਹਾਡੀ ਪੱਗ ਡਿੱਗ ਜਾਵੇ।
ਦੱਸਣਯੋਗ ਹੈ ਕਿ ਕਾਹਲੋਂ ਨੇ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਦੇ ਖਿਲਾਫ ਚੋਣ ਲੜੀ ਸੀ ਤੇ ਉਹ ਸਿਰਫ ਉੱਥੋਂ ਦੋ ਸੌ ਚੌਂਤੀ ਵੋਟਾਂ ਤੋਂ ਹਾਰ ਗਏ ਸੀ। ਰਵੀਕਰਨ ਸਿੰਘ ਕਾਹਲੋਂ ਸਾਬਕਾ ਮੰਤਰੀ ਅਤੇ ਸਾਬਕਾ ਸਪੀਕਰ ਨਿਰਮਲ ਸਿੰਘ ਕਾਹਲੋਂ ਦੇ ਬੇਟੇ ਹਨ। ਨਿਰਮਲ ਸਿੰਘ ਕਾਹਲੋਂ ਅਕਾਲੀ ਦਲ ਦੇ ਵਿੱਚ ਵੱਡੇ ਲੀਡਰ ਸਨ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਬਠਿੰਡਾ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਵਿਖਾਈ ਦਿੱਤੇ ਤੇ ਇੱਥੇ ਹੀ ਇੱਕ ਚੋਣ ਰੈਲੀ ਦੇ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬੀਆਂ ਦੇ ਨਾਲ ਧੋਖਾਧੜੀ ਕਰਨ ਦੇ ਦੋਸ਼ ਲਗਾਏ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅੱਜ ਇੱਕ ਚੋਣ ਰੈਲੀ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਪੰਜਾਬੀਆਂ ਦੇ ਨਾਲ ਧੋਖਾ ਕਰਨ ਦੇ ਇਲਜ਼ਾਮ ਲਗਾਏ ਨੇ। ਸੁਖਬੀਰ ਬਾਦਲ ਨੇ ਕਿਹਾ ਕਿ ਸੂਬੇ ਦੇ ਕਿਸਾਨ ਆਪਣੀ ਹੱਕੀ ਮੰਗਾਂ ਦੇ ਲਈ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਸਨ, ਪਰ ਭਾਜਪਾ ਦੀ ਮੋਦੀ ਸਰਕਾਰ ਨੇ ਉਹਨਾਂ ਨੂੰ ਹਰਿਆਣਾ ਦੇ ਬਾਰਡਰ ਉੱਤੇ ਰੋਕ ਲਿਆ ਹੈ। ਇਸ ਦੌਰਾਨ ਕਿਸਾਨਾਂ ਉੱਤੇ ਗੋਲੀਆਂ ਤੱਕ ਚਲਾਈਆਂ ਗਈਆਂ। ਅਜਿਹਾ ਇਸ ਲਈ ਹੋਇਆ ਕਿਉਂਕਿ ਸੀਐਮ ਮਾਨ ਨੇ ਪੰਜਾਬ ਦੇ ਹੱਕ ਵਿੱਚ ਡਟਵਾਂ ਸਟੈਂਡ ਨਹੀਂ ਲਿਆ। ਸੁਖਬੀਰ ਬਾਦਲ ਨੇ ਕਿਹਾ ਕਿ ਜਿਸ ਤਰ੍ਹਾਂ ਰਾਸ਼ਟਰੀ ਪਾਰਟੀਆਂ ਨੇ ਤੁਹਾਡੇ ਬਾਰਡਰ ਸੀਲ ਕੀਤੇ, ਤੁਸੀਂ ਵੀ ਉਹਨਾਂ ਦੇ ਰਾਹ ਰੋਕ ਲਵੋ। ਸੁਖਬੀਰ ਬਾਦਲ ਅਨੁਸਾਰ ਸਿਰਫ ਹਰਸਿਮਰਤ ਬਾਦਲ ਨੇ ਹੀ ਸੰਸਦ ਦੇ ਵਿੱਚ ਕਿਸਾਨਾਂ ਦੇ ਬੰਦੀ ਸਿੰਘਾਂ ਦੀ ਆਵਾਜ਼ ਚੁੱਕੀ ਹੈ। ਜਿਸ ਦਿਨ ਲੋਕਾਂ ਨੇ ਦੁਬਾਰਾ ਅਕਾਲੀ ਦਲ ਦੀ ਸਰਕਾਰ ਬਣਾ ਦਿੱਤੀ, ਕੋਈ ਤੁਹਾਡੇ ਵੱਲ ਅੱਖ ਚੁੱਕਣ ਦੀ ਵੀ ਹਿੰਮਤ ਨਹੀਂ ਕਰੇਗਾ।
ਹੁਣ ਤੁਸੀਂ ਦੇਖੋ, ਕਿਸਾਨਾਂ ਨਾਲ ਬਾਰਡਰ ਤੇ ਟੱਪਣ ਨਹੀਂ ਦਿੱਤਾ, ਸੀਲ ਕਰਤਾ ਸੀ। ਪੰਜਾਬ ਦੇ ਵਿੱਚ ਉਹਨਾਂ ਹਰਿਆਣਾ ਨੇ ਪੰਜਾਬ ਦੇ ਵਿੱਚ ਬੈਰੀਕੇਡ ਲਾਏ, ਪੰਜਾਬ ਦੇ ਵਿੱਚ ਗੋਲੀਆਂ ਚਲਾਈਆਂ, ਬੰਬ ਸਿੱਟੇ, ਆਪਣੇ ਕਿਸਾਨ ਵੀਰ ਕੁੱਟੇ। ਪੰਜਾਬ ਪੁਲਿਸ ਚੁੱਪ ਕਰਕੇ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕੁਝ ਨਹੀਂ ਕਰਨਾ। ਜੇ ਅਕਾਲੀ ਸਰਕਾਰ ਹੁੰਦੀ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਪੰਜਾਬ ਤੁਹਾਡੇ ਤਰਫ ਕੋਈ ਅੱਖ ਵੀ ਚੱਕ ਜੇ। ਆਹ ਫਰਕ ਹੈ।
ਤੋ ਇਸ ਕਰਕੇ ਬੇਨਤੀ ਕਰਦਾ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਕਰਦੇ ਹੋ, ਤੁਸੀਂ ਵੋਟਾਂ ਨਾ ਕਰਦੇ ਹੋ। ਆ ਦਿੱਲੀ ਵਾਲੀ ਵੋਟ ਪਾਰਟੀਆਂ ਨੂੰ ਇੱਕ ਨਾ ਵੋਟ ਪਾਓ, ਆ ਸਾਰੇ ਆਉਣਗੇ, ਇਹਨਾਂ ਬੂਥ ਨਾ ਲੱਗਣ ਦਿਓ। ਇੱਕ ਵੋਟ ਨਾਲ ਸਾਰੀ ਵੋਟਾਂ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ। ਜੇ ਮੈਂ ਤੁਹਾਨੂੰ ਸਹੀ ਦੱਸਦਾ, ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ, ਅਕਾਲੀ ਦਲ ਤਕੜਾ, ਖਾਲਸਾ ਪੰਥ ਤਕੜਾ, ਅਕਾਲੀ ਦਲ ਤਕੜਾ ਤੇ ਕਿਸਾਨ ਤੇ ਗਰੀਬ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਜਿੰਨੀ ਦੇਰ ਰਾਕ ਰੱਖੋਗੇ ਰਾਜ ਅਕਾਲੀ ਦਲ ਦਾ, ਓਨੇ ਸਾਲ ਹੀ ਤਰੱਕੀ ਰਹੂਗੀ। ਤੁਸੀਂ ਆਪਣੇ ਤੁਸੀਂ ਆਪਣੇ ਦਿਓਣ ਪਿੰਡ ਤੋਂ ਪੰਜਾਬ 'ਚ ਕਿਤੇ ਚਲੇ ਜਾਓ, ਜੋ ਕੁਝ ਦੇਖੋਗੇ ਬਣਿਆ, ਉਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ ਹੀ ਬਦਲਿਆ ਹੋਣ ਬਣਿਆ ਹੋਣਾ ਹੈ। ਹੋਰ ਕਿਸੇ ਸਰਕਾਰ ਨੇ ਡੱਕਾ ਨਹੀਂ ਤੋੜਿਆ। ਇਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਐਮਪੀ ਤੁਹਾਡੇ ਬੜੀ ਸੇਵਾ ਕੀਤੀ ਹੈ ਸਰਕਾਰ ਦੇ ਦੌਰਾਨ ਵੀ, ਹੁਣ ਵੀ। ਜੇ ਪਾਰਲੀਮੈਂਟ 'ਚ ਜੇ ਕਿਸਾਨ ਦੀ ਲੜਾਈ ਲੜੀ, ਬੰਦੀ ਸਿੱਖਾਂ ਦੀ ਲੜਾਈ ਲੜੀ, ਪੰਜਾਬੀਆਂ ਦੀ ਲੜਾਈ ਲੜੀ ਜਾਂ ਉੱਥੇ ਟਾਕਰਾ ਕੀਤਾ ਮੋਦੀ ਦਾ, ਤੇ ਇਕੱਲੇ ਹਰਸਿਮਰਤ ਕੌਰ ਬਾਦਲ ਨੇ ਦੇਖਿਆ, ਟੀਵੀ 'ਚ ਦੇਖਦੇ ਰਹਿੰਦੇ ਹੋ।
ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਸੁਖਬੀਰ ਬਾਦਲ ਦੇ ਵੱਲੋਂ ਸੀਐਮ ਮਾਨ ਉੱਤੇ ਲਗਾਏ ਇਹ ਇਲਜ਼ਾਮ ਕਿੰਨੇ ਕੁ ਸੱਚ ਸਾਬਿਤ ਹੁੰਦੇ ਨੇ।
ਕਿਸਾਨਾਂ ਨੇ ਪਿਛਲੇ ਢਾਈ ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਅਤੇ ਸਰਕਾਰ ਖਿਲਾਫ ਐਮਐਸਪੀ ਦੇ ਕਾਨੂੰਨਾਂ ਖਿਲਾਫ ਸੰਘਰਸ਼ ਵਿੱਢਿਆ ਹੋਇਆ ਹੈ। ਹੁਣ ਕਿਸਾਨ ਜਥੇਬੰਦੀ ਸਿੱਧੂਪੁਰ ਨੇ ਇੱਕ ਵਾਰ ਫਿਰ ਤੋਂ ਬਾਈ ਮਈ ਨੂੰ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ ਹੈ।
ਐਮਐਸਪੀ ਕਾਨੂੰਨਾਂ ਦੇ ਖਿਲਾਫ ਅਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣ ਦੇ ਲਈ ਕਿਸਾਨਾਂ ਨੇ ਪਿਛਲੇ ਕਿੰਨਿਆਂ ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਧਰਨੇ ਲਗਾਏ ਹੋਏ ਨੇ। ਅੱਜ ਕਿਸਾਨ ਜਥੇਬੰਦੀ ਸਿੱਧਪੁਰ ਨੇ ਅੱਗੇ ਆਉਣ ਵਾਲੀ ਬਾਈ ਮਈ ਨੂੰ ਵੱਖ-ਵੱਖ ਬਾਰਡਰਾਂ ਤੇ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਾਡੀ ਜਥੇਬੰਦੀ ਵੱਲੋਂ ਕਿਸੇ ਵੀ ਸਿਆਸੀ ਪਾਰਟੀ ਨੂੰ ਹਮਾਇਤ ਨਹੀਂ ਕੀਤੀ ਜਾਵੇਗੀ।
ਅਸੀਂ ਭਾਰਤੀ ਕਿਸਾਨ ਯੂਨੀਅਨ ਦੀ ਜਿਹੜੀ ਨੀਤੀ ਹੈ, ਹਰ ਵਾਰੀ ਸਪਸ਼ਟ ਕਰਦੇ ਹਾਂ ਕਿ ਸਾਡੇ ਸੰਵਿਧਾਨ ਮੁਤਾਬਕ ਸਾਡਾ ਬਲਾਕ ਆਗੂ, ਪਿੰਡ ਆਗੂ, ਜ਼ਿਲ੍ਹਾ ਆਗੂ, ਸਮੁੱਚੀ ਸੂਬਾ ਕਮੇਟੀ, ਅਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਸਾਡਾ ਆਗੂ ਪੋਲਿੰਗ ਤੇ ਨਹੀਂ ਬੈਠੂਗਾ, ਕਿਸੇ ਦਾ ਸਿਆਸੀ ਗੱਡੀ ਦੇ ਵਿੱਚ ਨਹੀਂ ਚੜੂਗਾ, ਕਿਸੇ ਸਿਆਸੀ ਪਾਰਟੀ ਲਈ ਪ੍ਰਚਾਰ ਨਹੀਂ ਕਰੂਗਾ। ਵੋਟ ਵਾਲਾ ਜਿਹੜਾ ਸਾਡਾ ਖੁੱਲ੍ਹਾ ਛੱਡਿਆ ਹੋਇਆ, ਆਪਦੀ ਮਰਜ਼ੀ ਕਿਸੇ ਨੂੰ ਪਾਵੇ ਨਾ ਪਾਵੇ। ਇਸ ਕਰਕੇ ਹੀ ਸੰਵਿਧਾਨ ਦੇ ਤਹਿਤ ਅਸੀਂ ਕਹਿੰਦੇ ਹਾਂ ਭਾਰਤੀ ਕਿਸਾਨ ਯੂਨੀਅਨ ਨਿਰੋਲ ਕਿਸਾਨਾਂ ਦੀ ਕਿੱਤੇ ਦੀ ਜਥੇਬੰਦੀ, ਇਸ ਵਿਚਾਰਧਾਰਾ ਨੂੰ ਜਿਹੜੇ ਲੈ ਕੇ ਤੁਰੇ ਆ, ਇਹਦੇ ਵਿੱਚੋਂ ਜਿਹੜੇ ਸਿਆਸੀ ਵਿਚਾਰਧਾਰਕ ਲੋਕ ਹਰ ਵਾਰੀ ਇਲੈਕਸ਼ਨਾਂ ਦੇ ਵੇਲੇ, ਚਾਹੇ ਉਹ ਵਿਧਾਨ ਸਭਾ ਦੇ ਹੋਣ, ਲੋਕ ਸਭਾ ਦੇ ਹੋਣ, ਆਪਦੇ ਆਪਦੇ ਸਿਆਸੀ ਪਾਰਟੀਆਂ ਦੇ ਵਿਚਾਰਧਾਰਕ ਜਿਹੜੇ ਐਲਾਨ ਕਰਦੇ ਆ ਇਲੈਕਸ਼ਨਾਂ ਵੇਲੇ ਨੇੜੇ ਆ ਕੇ, ਉਹ ਸਾਡਾ ਜਿਹੜਾ ਸਮੁੱਚੀ ਕਿਸਾਨੀ ਦਾ ਵੱਡਾ ਸਵਾਲ ਉੱਠਦਾ ਹੈ ਕਿ ਕਿਸਾਨ ਜਥੇਬੰਦੀਆਂ ਇਸ ਕਰਕੇ ਮੋਰਚਾ ਲਾਉਂਦੀਆਂ ਨੇ ਕਿ ਇਹ ਇਲੈਕਸ਼ਨਾਂ ਨੂੰ ਕਿਸੇ ਨੂੰ ਹਰਾ ਸਕਣ, ਕਿਸੇ ਨੂੰ ਫਾਇਦਾ ਦੇ ਸਕਣ। ਉਹ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਸੀ, ਇਸੇ ਕਰਕੇ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਆਹੀ ਵਿਧਾਨ ਸਭਾ ਵੇਲੇ, ਲੋਕ ਸਭਾ ਵੇਲੇ ਇੱਕ ਰੰਗਤ ਲਕੀਰ ਖਿੱਚੀ ਜਾ ਰਹੀ ਹੈ ਤੇ ਉਹ ਜਿਹੜੀ ਲਕੀਰ ਖਿੱਚੀ ਹੈ, ਆਪਾਂ ਐਮਐਸਪੀ ਗਰੰਟੀ ਕਾਨੂੰਨ ਲੈਣ ਲਈ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣ ਲਈ, ਸਮੁੱਚਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਤੋਂ ਮੁਕਤ ਕਰਾਉਣ ਲਈ, ਉਹ ਸਾਡੀ ਲਕੀਰ ਤੇ ਜਿਹੜੇ ਮੋਰਚੇ ਲੱਗ ਰਹੇ ਨੇ, ਜਿਹੜੇ ਇਸ ਮੰਗ ਨਾਲ, ਇਸ ਨੀਤੀ ਪਾਲਿਸੀ ਨਾਲ ਸੰਬੰਧਿਤ ਨਹੀਂ, ਜਿਹੜੇ ਲੋਕਾਂ ਨੇ ਕਿਸੇ ਨਾ ਕਿਸੇ ਬਹਾਨੇ ਆ ਕੇ ਇਲੈਕਸ਼ਨ ਲੜਨੀ ਹੁੰਦੀ ਹੈ, ਇਲੈਕਸ਼ਨਾਂ ਦੀ ਹਮਾਇਤ ਕਰਨੀ ਹੁੰਦੀ ਹੈ, ਇਹ ਸਾਡੇ ਹਰ ਵਾਰੀ ਕਿਸਾਨਾਂ ਦਾ ਸਵਾਲ ਉੱਠਦਾ ਕਿਸਾਨਾਂ ਲਈ ਵੱਡਾ। ਅਸੀਂ ਆਪਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸਾਡੀ ਜਿਹੜੀ ਨੀਤੀ ਪਾਲਿਸੀ ਹੈ, ਵਿਧਾਨਕ ਮੁਤਾਬਕ ਅਸੀਂ ਹਰ ਇਲੈਕਸ਼ਨਾਂ ਵੇਲੇ ਸਾਫ਼ ਕਰਦੇ ਹਾਂ। ਜੇ ਕੋਈ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਹਦੀ ਮੀਟਿੰਗ ਕਰਕੇ ਉਹ ਤੇ ਐਕਸ਼ਨ ਲਿੱਤਾ ਜਾਂਦਾ ਹੈ। ਪਰ ਜਿਹੜਾ ਸਾਡਾ ਮੋਰਚਾ ਚੱਲਦਾ, ਜੋ ਅੱਜ ਬਿਆਨ ਸਿਆਸੀ ਲੋਕ ਦੇ ਰਹੇ ਨੇ, ਜੋ ਜਾਖੜ ਸਾਹਿਬ ਦੇ ਰਹੇ ਨੇ, ਉਹ ਖੁਦ ਇਸ ਲਾਈਨਾਂ ਨੂੰ ਆਪ ਪਾਰ ਕਰ ਚੁੱਕੇ ਨੇ, ਉਹ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਮੈਂ ਸਮੁੱਚੇ ਕਿਸਾਨਾਂ ਨੂੰ ਅਪੀਲ ਕਰਦਾ ਕਿ ਸਾਡਾ ਦਿੱਤਾ ਹੋਇਆ ਬਾਈ ਤਰੀਕ ਦਾ ਪ੍ਰੋਗਰਾਮ, ਲੱਖਾਂ ਦੀ ਗਿਣਤੀ ਵਿੱਚ ਅਸੀਂ ਮੋਰਚਿਆਂ 'ਚ ਪਹੁੰਚ ਕੇ ਇਹ ਸਰਕਾਰ ਨੂੰ ਜਿਹੜੀ ਮਜਬੂਰ ਕਰੀਏ, ਤਾਂ ਇਸ ਮੋਰਚੇ ਦਾ ਪੂਰਾ ਅਸਰ ਅੱਜ ਸਿਆਸੀ ਲੋਕਾਂ ਨੂੰ ਦਿਸਣ ਨੂੰ ਆ ਰਿਹਾ, ਘਬਰਾਏ ਹੋਏ ਨੇ। ਤਾਂ ਆਉਣ ਵਾਲੀ ਸਰਕਾਰ ਕਿਸੇ ਦੀ ਬਣੇ, ਕਿਸੇ ਦੀ ਜਾਵੇ, ਇਹ ਮੰਗਾਂ ਲਾਗੂ ਕਰਵਾਏ ਤੋਂ ਬਿਨਾਂ ਘਰੇ ਵਾਪਸ ਨਹੀਂ ਜਾਵਾਂਗੇ। ਧੰਨਵਾਦ।
ਦੱਸ ਦਈਏ ਕਿ ਬੀਤੇ ਦਿਨ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਜਾਖੜ ਦੇ ਬਿਆਨ ਦੀ ਨਿਖੇਧੀ ਕੀਤੀ ਗਈ ਹੈ।
ਭਾਜਪਾ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸਵਾਤੀ ਮਲੀਵਾਲ ਦੀ ਹੋਈ ਕੁੱਟਮਾਰ ਤੇ ਬੋਲਦੇ ਹੋਏ ਆਮ ਆਦਮੀ ਪਾਰਟੀ ਖਿਲਾਫ ਤਿੱਖਾ ਪ੍ਰਤੀਕਰਮ ਦਿੱਤਾ ਹੈ ਅਤੇ ਸੀਐਮ Kejriwal ਦੀ ਪਤਨੀ ਸੁਨੀਤਾ Kejriwal ਤੇ ਗੰਭੀਰ ਦੋਸ਼ ਲਗਾਏ ਨੇ।
Kejriwal ਦੀ ਗ੍ਰਿਫਤਾਰੀ ਦਾ ਚੱਲ ਰਿਹਾ ਵਿਵਾਦ ਹਜੇ ਥੰਮਿਆ ਵੀ ਨਹੀਂ ਸੀ ਤੇ ਹੁਣ ਇਸ ਵਿਚਾਲੇ Kejriwal ਦੀ ਪਤਨੀ ਸੁਨੀਤਾ Kejriwal ਉੱਤੇ ਭਾਜਪਾ ਦੇ ਸੀਨੀਅਰ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਵੱਡੇ ਦੋਸ਼ ਲਗਾਏ ਨੇ। ਸਿਰਸਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਕਿਸੇ ਸੀਨੀਅਰ ਲੀਡਰ ਨੇ ਦੱਸਿਆ ਕਿ ਜੋ Arvind Kejriwal ਦੇ ਨਿਵਾਸ ਸਥਾਨ ਉੱਤੇ ਸਵਾਤੀ ਮਾਲੀਵਾਲ ਦੀ ਮਾਰਕੁੱਟ ਹੋਈ ਸੀ, ਉਹ ਸੁਨੀਤਾ Kejriwal ਨੇ ਕੋਲ ਖੜੇ ਹੋ ਕੇ ਕਰਵਾਈ ਸੀ ਅਤੇ ਜਦ ਸੁਨੀਤਾ Kejriwal ਨੂੰ ਇਹ ਪਤਾ ਲੱਗਾ ਕਿ ਮਾਲੀਵਾਲ ਨੇ ਪੁਲਿਸ ਨੂੰ ਫੋਨ ਕੀਤਾ ਹੈ ਤਾਂ ਸੁਨੀਤਾ Kejriwal ਨੇ ਮਾਲੀਵਾਲ ਨੂੰ ਦੋਗੁਣਾ ਅਤੇ ਬੁਰੀ ਤਰ੍ਹਾਂ ਕੁਟਵਾਇਆ ਅਤੇ ਵੈਭਵ ਨੂੰ ਵੀ ਕਿਹਾ ਕਿ ਮਾਲੀਵਾਲ ਨੂੰ ਕੁੱਟ ਕੇ ਬਾਹਰ ਸੁੱਟ ਕੇ ਆਓ। ਸਿਰਸਾ ਨੇ ਕਿਹਾ, ਇਹੀ ਕਾਰਨ ਹੈ ਕਿ Kejriwal ਦੇ ਮੂੰਹ ਉੱਤੇ ਟੇਪ ਲੱਗੀ ਹੋਈ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਵੈਭਵ ਤੇ ਕਾਰਵਾਈ ਹੋਈ ਤਾਂ ਸੁਨੀਤਾ Kejriwal ਤੇ ਵੀ ਕਾਰਵਾਈ ਹੋਵੇਗੀ।
ਬੜੀ ਸਨਸਨੀਖੇਜ਼ ਜਾਣਕਾਰੀ ਸਾਹਮਣੇ ਆ ਰਹੀ ਆ। ਹੁਣੇ ਹੁਣੇ ਮੈਨੂੰ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਸੀਨੀਅਰ ਲੀਡਰ ਨੇ ਦੱਸਿਆ ਕਿ ਜੋ ਸਵਾਤੀ ਮਾਲੀਵਾਲ ਜੀ ਦੀ ਮਾਰਕੁੱਟ Arvind Kejriwal ਜੀ ਦੇ ਨਿਵਾਸ ਸਥਾਨ ਤੇ ਹੋਈ। ਉਹ ਮਿਸਿਸ Arvind Kejriwal, ਸੁਨੀਤਾ Kejriwal ਜੀ ਨੇ ਖੜੇ ਹੋ ਕੇ ਉਹਨਾਂ ਨੂੰ ਪਿਟਵਾਇਆ। ਉਹਨਾਂ ਨੂੰ ਇੱਕ ਵਾਰ ਨਹੀਂ, ਦੋ ਵਾਰਾਂ ਪਿਟਵਾਇਆ। ਜਦੋਂ ਪਤਾ ਲੱਗਦਾ ਉਹਨਾਂ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਹੈ ਤੇ ਫਿਰ ਦੁਬਾਰਾ ਸੁਨੀਤਾ Kejriwal ਜੀ ਆਉਂਦੇ ਨੇ ਔਰ ਆ ਕੇ ਸਵਾਤੀ ਮਾਲੀਵਾਲ ਜੀ ਨੂੰ ਬੁਰੀ ਤਰ੍ਹਾਂ ਪਿਟਵਾਉਂਦੇ ਨੇ। ਵੈਭਵ ਨੂੰ ਕਹਿੰਦੇ ਨੇ ਇਹਨੂੰ ਕੁੱਟਦੇ ਨੂੰ ਬਾਹਰ ਸੁੱਟ ਕੇ ਆਓ, ਔਰ ਇੰਨੀ ਬੁਰੀ ਤਰ੍ਹਾਂ ਨਾਲ ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ, ਅਪਮਾਨਿਤ ਕੀਤਾ ਜਾਂਦਾ ਹੈ। ਇਹੀ ਕਾਰਨ ਆ ਕਿ Arvind Kejriwal ਜੀ ਦੇ ਮੂੰਹ ਤੇ ਟੇਪ ਲੱਗੀ ਆ, ਕਿਉਂਕਿ ਉਹ ਜਾਣਦੇ ਨੇ ਅਗਰ ਵੈਭਵ ਤੇ ਕਾਰਵਾਈ ਹੋ ਗਈ ਤੇ ਕਾਰਵਾਈ ਸੁਨੀਤਾ Kejriwal ਜੀ ਤੇ ਵੀ ਹੋਊਗੀ। ਇਸ ਕਰਕੇ ਆਪਣਾ ਮੂੰਹ ਬੰਦ ਕੀਤਾ ਹੈ। ਔਰ ਮੈਂ ਜਿਹੜੀ ਗੱਲ ਕਰ ਰਿਹਾ, ਦਾਅਵੇ ਨਾਲ ਕਰ ਰਿਹਾ, ਨਾ ਇਸ ਗੱਲ ਤੋਂ ਸੁਨੀਤਾ Kejriwal ਜੀ ਮੁੱਕਰ ਸਕਦੇ ਨੇ ਔਰ ਨਾ ਹੀ ਸਵਾਤੀ ਮਾਲੀਵਾਲ ਜੀ ਇਸ ਗੱਲ ਤੋਂ ਇਨਕਾਰ ਕਰ ਸਕਦੇ ਨੇ ਕਿ ਉਹਨਾਂ ਦੀ ਮਾਰ ਕੁਟਾਈ ਜਿਹੜੀ ਆ ਸੁਨੀਤਾ Kejriwal ਜੀ ਨੇ ਕਰਵਾਈ।
ਮਨਜਿੰਦਰ ਸਿਰਸਾ ਦੇ ਵੱਲੋਂ ਸੁਨੀਤਾ Kejriwal ਉੱਤੇ ਲਗਾਏ ਦੋਸ਼ ਤਾਂ ਕਾਫੀ ਗੰਭੀਰ ਸਾਬਿਤ ਹੋ ਰਹੇ ਨੇ, ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਸਿਰਸਾ ਦੇ ਇਹਨਾਂ ਬਿਆਨਾਂ ਉੱਤੇ ਸੀਐਮ Kejriwal ਦੇ ਵੱਲੋਂ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ।
ਦਿੱਲੀ ਦੇ ਮੁੱਖ ਮੰਤਰੀ Arvind Kejriwal ਨੇ ਲਖਨਊ 'ਚ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਦੇ ਨਾਲ ਸਾਂਝੀ ਪ੍ਰੈਸ ਕਾਨਫਰੰਸ 'ਚ ਭਾਜਪਾ ਤੇ ਤਿੱਖਾ ਹਮਲਾ ਕੀਤਾ ਹੈ। Kejriwal ਨੇ ਦਾਅਵਾ ਕੀਤਾ ਹੈ ਕਿ ਜੇਕਰ ਭਾਜਪਾ ਜਿੱਤਦੀ ਹੈ ਤਾਂ ਯੋਗੀ ਅਦਿੱਤਿਆਨਾਥ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ। Kejriwal ਦਾ ਇਹ ਵੀ ਕਹਿਣਾ ਹੈ ਕਿ ਅਗਲੇ ਸਾਲ ਸਤਾਰਾਂ ਸਤੰਬਰ ਨੂੰ ਜਿਵੇਂ ਹੀ ਮੋਦੀ ਪਚੱਤਰ ਸਾਲ ਦੇ ਹੋ ਜਾਣਗੇ ਤਾਂ ਉਹ Amit Shah ਨੂੰ ਪ੍ਰਧਾਨ ਮੰਤਰੀ ਬਣਾ ਦੇਣਗੇ।
ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਨੇ ਇੱਕ ਵਾਰ ਫਿਰ ਦੁਹਰਾਇਆ ਕਿ ਇਸ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੋਣਾਂ ਵਿੱਚ Amit Shah ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਵੋਟਾਂ ਮੰਗ ਰਹੇ ਨੇ। ਚੋਣਾਂ ਜਿੱਤਣ ਤੋਂ ਬਾਅਦ ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਨੂੰ ਦੋ ਤਿੰਨ ਮਹੀਨਿਆਂ ਵਿੱਚ ਹਟਾ ਦਿੱਤਾ ਜਾਵੇਗਾ ਤੇ ਪ੍ਰਧਾਨ ਮੰਤਰੀ ਬਣਨ ਦੇ Amit Shah ਦੇ ਰਾਹ ਵਿੱਚ ਹੁਣ ਯੋਗੀ ਹੀ ਇੱਕ ਕੰਡਾ ਬਚਿਆ ਹੈ। Kejriwal ਨੇ ਇਹ ਵੀ ਕਿਹਾ ਕਿ ਯੋਗੀ ਨੂੰ ਹਟਾਉਣ ਨੂੰ ਲੈ ਕੇ ਪਿਛਲੇ ਚਾਰ ਦਿਨਾਂ ਦੇ ਵਿੱਚ ਕਿਸੇ ਵੀ ਭਾਜਪਾ ਨੇਤਾ ਨੇ ਕੋਈ ਸਵਾਲ ਨਹੀਂ ਦਿੱਤਾ। ਇਸ ਤੋਂ ਸਾਫ਼ ਹੈ ਕਿ ਚੋਣਾਂ ਤੋਂ ਬਾਅਦ ਭਾਜਪਾ ਯੋਗੀ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਦੇਵੇਗੀ। ਉਹਨਾਂ ਇਹ ਵੀ ਕਿਹਾ ਕਿ ਜੇਕਰ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਤਾਂ ਇਹ ਸੰਵਿਧਾਨ ਨੂੰ ਖਤਮ ਕਰ ਦੇਵੇਗੀ ਅਤੇ ਐਸਸੀ, ਐਸਟੀ ਅਤੇ ਓਬੀਸੀ ਦੇ ਲਈ ਰਾਖਵਾਂਕਰਨ ਖਤਮ ਕਰ ਦੇਵੇਗੀ। ਉਹਨਾਂ ਵਿਰੋਧੀ ਗੱਠਜੋੜ ਭਾਰਤ ਦੇ ਉਮੀਦਵਾਰਾਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
जब दो हज़ार चौदह में प्रधानमंत्री बने थे नरेंद्र मोदी जी, तो उन्होंने खुद एक रूल बनाया था कि भारतीय जनता पार्टी के अंदर और उनकी सरकारों में पचहत्तर वर्ष से ऊपर कोई भी व्यक्ति होगा तो उसको संगठन में और सरकार में किसी भी पद पे नहीं रखा जाएगा, उसको रिटायर कर दिया जाएगा। और उसका सबसे पहले उस रूल के तहत आडवाणी जी को और मुरली मनोहर जोशी जी को रिटायर किया गया था। और उसके बाद तमाम यशवंत सिन्हा जी, सुमित्रा महाजन जी, कई लोगों को यहाँ टिकट नहीं मिली, कई लोग जो पद पे बैठे हुए थे उनको पद से इस्तीफा दिलवा के उनको हटाया गया, ऐसे कई सारे लोग हैं।
तो अब अगले साल सत्रह सितंबर को प्रधानमंत्री मोदी जी पचहत्तर साल के होंगे और मोदी जी ने तय कर लिया है कि Amit Shah जी को वो अपना वारिस बनाएंगे और Amit Shah जी अगले साल सत्रह सितंबर को देश के प्रधानमंत्री बनाने का उन्होंने तय किया है मोदी जी ने। इसके ऊपर मोदी जी पिछले एक दो साल से लगे भी हुए हैं, क्योंकि भारतीय जनता पार्टी के अंदर Amit Shah जी के सामने जो जो बाधाएं पैदा कर सकता था नेता, एक एक करके उन सब नेताओं को साइड कर दिया गया, उनका पत्ता साफ कर दिया गया। शिवराज सिंह चौहान को हटा दिया गया, वसुंधरा राजे को हटा दिया गया, डॉक्टर रमन सिंह को हटा दिया गया, देवेंद्र फडणवीस को खत्म कर दिया गया, खट्टर साहब को खत्म कर दिया गया, एक एक करके सबको खत्म कर दिया गया। एक ही शख्स बचे हैं जो Amit Shah जी के रास्ते का कांटा बन सकते हैं। हेलो, आवाज आ रही है?
आ रही आ रही आ रही
एक ही
ठीक है, आ रही आ रही।
एक ही शख्स हैं जो कि उनके रास्ते का कांटा बन सकते हैं, वो हैं योगी आदित्यनाथ जी। अब योगी आदित्यनाथ जी को इन्होंने हटाने का पूरा मन बना लिया है और अगर इनकी सरकार बनी तो दो महीने के अंदर योगी जी को भी उत्तर प्रदेश के सीएम से हटा दिया जाएगा।
ਜ਼ਿਕਰਯੋਗ ਹੈ ਕਿ Kejriwal ਦਾ ਸਿੱਧਾ ਨਿਸ਼ਾਨਾ ਭਾਜਪਾ ਸਰਕਾਰ ਉੱਤੇ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਚਾਰ ਜੂਨ ਤੋਂ ਬਾਅਦ ਮੋਦੀ ਸਰਕਾਰ ਨਹੀਂ ਬਣੇਗੀ।
ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕਰਨ ਵਿੱਚ ਲੱਗੇ ਹੋਏ ਨੇ। ਇਸ ਮੌਕੇ ਅੱਜ ਉਹ ਲੰਬੀ ਪਹੁੰਚੇ, ਜਿੱਥੇ ਉਹਨਾਂ ਨੇ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਨੇ ਲੰਬੀ ਦੇ ਲੋਕਾਂ ਨੂੰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੀਤੇ ਗਏ ਕੰਮ ਅਤੇ ਸਕੀਮਾਂ ਚੇਤੇ ਕਰਾਈਆਂ ਨੇ ਤੇ ਨਾਲ ਹੀ ਮੌਜੂਦਾ ਸਰਕਾਰ ਨੂੰ ਵੀ ਆੜੇ ਹੱਥੀਂ ਲਿਆ ਹੈ।
ਲੰਬੀ ਚ ਚੋਣ ਪ੍ਰਚਾਰ ਕਰਦਿਆਂ ਹੋਇਆਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਮੌਜੂਦਾ ਸਰਕਾਰ ਨੂੰ ਆੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਸਰਕਾਰ ਨੇ ਕਿਹਾ ਸੀ ਅਸੀਂ ਦਾਲ ਆਟੇ ਦੇ ਨਾਲ ਘਿਓ ਵੀ ਦੇਵਾਂਗੇ, ਪਰ ਇਹਨਾਂ ਨੇ ਤਾਂ ਸਾਡਾ ਦਿੱਤਾ ਰਾਸ਼ਨ ਵੀ ਬੰਦ ਕਰਵਾ ਦਿੱਤਾ। ਇੱਕ ਵਾਰ ਮੁੜ ਤੋਂ ਬੀਬਾ ਬਾਦਲ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣ ਗਾਉਂਦੇ ਹੋਏ ਵਿਖਾਈ ਦਿੱਤੇ। ਉਹਨਾਂ ਕਿਹਾ ਕਿ ਸਰਕਾਰ ਗਰੀਬਾਂ ਤੇ ਕਿਸਾਨਾਂ ਦੇ ਹੱਕ ਦੀ ਗੱਲ ਨਹੀਂ ਕਰ ਰਹੀ।
ਫੇਰ ਹੁਣ ਇਹ ਝੂਠਿਆਂ ਨੂੰ ਜਵਾਬ ਦੇਣ ਦਾ ਸਮਾਂ ਆ ਗਿਆ, ਕਿਉਂਕਿ ਗਰੀਬ ਦੀ ਵੋਟ ਲੈ ਕੇ ਸਰਕਾਰਾਂ ਬਣਾਉਂਦੇ ਨੇ ਤੇ ਮੁੜ ਕੇ ਗਰੀਬ ਨੂੰ ਭੁੱਲ ਜਾਂਦੇ ਨੇ। ਜਿਹੜਾ ਬਾਪੂ ਬਾਦਲ ਨੇ ਜਿੰਨਾ ਗਰੀਬ ਵਾਸਤੇ ਕੀਤਾ, ਉਹਨਾਂ ਨੂੰ ਭੰਡਿਆ, ਭੰਡ ਕੇ ਸਰਕਾਰ ਬਣ ਗਈ। ਸਾਡੇ ਕਾਰਡ ਵੀ ਕੱਟਤੇ, ਸਾਡੇ ਸ਼ਗਨ ਦੇ ਚੈੱਕ ਵੀ ਬੰਦ ਕਰਤੇ, ਸਾਡੇ ਮਕਾਨ ਵੀ ਆਣੇ ਬੰਦ ਹੋ ਗਏ। ਤੇ ਇਹ ਝਾੜੂ ਆਇਆ ਤੇ ਝਾੜੂ ਨੇ ਤਾਂ ਸਾਰਾ ਕੁਝ ਹੀ ਸਫਾਇਆ ਕਰਤਾ। ਇਹਨੇ ਤਾਂ ਪੰਦਰਾਂ ਕਿਲੋ ਕਣਕ ਵੀ ਕੱਟ ਕੇ ਪੰਜ ਕਿਲੋ ਆਟਾ ਕਰਤਾ। ਇਹ ਬਦਲਾਅ ਵਾਸਤੇ ਵੋਟਾਂ ਪਾਈਆਂ ਸੀਗੀਆਂ। ਚੰਗੇ ਉਹ ਨੇ ਕਿ ਜਿਹੜੇ ਰੋਟੀ ਦਿੰਦੇ ਨੇ ਕਿ ਜਿਹੜਾ ਰੋਟੀ ਖੋਹੰਦੇ ਨੇ? ਸ਼ਗਨ ਦੇ ਚੈੱਕ ਵੀ ਬੰਦ, ਬੱਚਿਆਂ ਦੀ ਸਾਈਕਲਾਂ ਵੀ ਬੰਦ, ਇਹਨਾਂ ਦੇ ਵਜ਼ੀਫੇ ਵੀ ਬੰਦ, ਇਹਨਾਂ ਦਾ ਖੇਡਾਂ ਦਾ ਸਮਾਨ ਵੀ ਬੰਦ, ਤੁਹਾਡਾ ਸਾਫ਼ ਸੁਥਰੇ ਪਾਣੀ ਵਾਸਤੇ ਆਰਓ ਵੀ ਬੰਦ, ਮਕਾਨ ਦੇ ਚੈੱਕ ਵੀ ਬੰਦ, ਦਵਾਈਆਂ ਵਾਸਤੇ ਸਹੂਲਤ ਉਹ ਵੀ ਬੰਦ।
ਚੂਲਾ ਹੋਏ, ਗੈਸ ਸਿਲੰਡਰ ਹੋਏ, ਜੋ ਸਹੂਲਤਾਂ ਬਾਦਲ ਸਾਹਿਬ ਦਿੰਦੇ ਸੀ, ਸਾਰਾ ਕੁਝ ਬੰਦ ਕਰਕੇ ਅੱਜ ਤਾਂ ਨਰੇਗਾ ਵੀ ਬੰਦ ਕਰਤਾ, ਨਰੇਗਾ ਦੇ ਪੈਸੇ ਤੱਕ ਬੰਦ ਕਰਤੇ। ਤਾਂ ਕਿਹੜੀ ਆਸ ਰੱਖਦੇ ਆ ਕਿ ਆਹ ਬਦਲਾਵ ਦੀ ਗੱਲਾਂ ਕਰਨ ਵਾਲਾ ਹੁਣ ਆ ਕੇ ਨਵੀਂ ਗੱਲਾਂ ਦੱਸਣਗੇ ਤੁਹਾਨੂੰ? ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦੇ ਖਾਤੇ ਵਿੱਚ ਹਰ ਮਹੀਨੇ ਆਉਣਗੇ। ਗੱਲਾਂ ਤੇ ਇੰਨੀਆਂ ਵੱਡੀਆਂ ਵੱਡੀਆਂ ਛੱਡਦੇ ਨੇ, ਬਣਾ ਦਿਓ ਝਾੜੂ ਦੀ ਸਰਕਾਰ। ਛੱਬੀ ਮਹੀਨੇ ਹੋ ਗਏ, ਕਿਹਦੇ ਖਾਤੇ 'ਚ ਛੱਬੀ ਹਜ਼ਾਰ ਆਏ ਨੇ? ਦਵਾਨੀ ਨਹੀਂ ਆਏ, ਅੱਜ ਗੱਲ ਨਹੀਂ ਕਰਦੇ। ਸਰਕਾਰ ਬਣ ਜਾਂਦੀ ਤਾਂ ਲੋਕਾਂ ਦੇ ਨੇੜੇ ਤੱਕ ਨਹੀਂ ਲੱਗਦੇ। ਸੁੱਖ ਦੁੱਖ ਤੇ ਤਾਂ ਕੀ ਇਹਨਾਂ ਸਾਂਝ ਪਾਣੀ ਹੈ। ਕਿਸਾਨ ਦੇ ਉੱਤੇ ਕੋਈ ਤਕਲੀਫ ਆ ਜਾਏ, ਤੁਹਾਡੇ ਨਾਲ ਖੜਾਂਗੇ। ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪੱਚੀ ਹਜ਼ਾਰ ਰੁਪਏ ਖਾਤੇ ਵਿੱਚ ਆਉਣਗੇ।
ਜ਼ਿਕਰਯੋਗ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਦੇ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਜੁਟੇ ਹੋਏ ਨੇ ਤੇ ਇਸ ਵਾਰ ਬਠਿੰਡਾ ਸੀਟ ਤੋਂ ਮੁਕਾਬਲਾ ਕਾਫੀ ਤਗੜਾ ਮੰਨਿਆ ਜਾ ਰਿਹਾ ਹੈ ਤੇ ਵੇਖਣਾ ਇਹ ਹੋਵੇਗਾ ਕਿ ਬਠਿੰਡਾ ਦੇ ਲੋਕ ਇਸ ਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਮੁੜ ਕੁਰਸੀ ਤੇ ਬਿਠਾਉਣਗੇ ਜਾਂ ਫਿਰ ਇਸ ਵਾਰ ਫੈਸਲਾ ਕਿਸੇ ਹੋਰ ਉਮੀਦਵਾਰ ਦੇ ਹੱਕ ਵਿੱਚ ਹੋਏਗਾ।
ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ 'ਚ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਜੰਮ ਕੇ ਨਿਸ਼ਾਨੇ ਸਾਧੇ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਚਰਚਾ ਕੀਤੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਇਸ ਵਿਚਾਲੇ ਹੁਣ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਸੀਐਮ ਮਾਨ ਵੱਲੋਂ ਰੈਲੀਆਂ ਕਰਨ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਪੰਜਾਬ ਅੱਜ ਬਰਫ਼ ਦੀ ਸਿੱਲੀ ਵਾਂਗ ਪਿਘਲਦਾ ਜਾ ਰਿਹਾ ਹੈ ਤੇ ਸਾਡੇ ਸੀਐਮ ਸਾਹਿਬ ਗੱਡੀ ਦੀ ਛੱਤ ਉੱਤੇ ਗਾਣੇ ਲਗਾ ਕੇ ਨੱਚ ਰਹੇ ਨੇ ਅਤੇ ਲਗਾਤਾਰ ਪਿਛਲੇ ਦੋ ਸਾਲਾਂ ਤੋਂ ਇੱਕ ਹੀ ਗਾਣਾ ਵਜਾਇਆ ਜਾ ਰਿਹਾ ਹੈ। ਤੇ ਕਲੇਰ ਨੇ ਸੀਐਮ ਮਾਨ ਤੋਂ ਸਵਾਲ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਸਾਰੀਆਂ ਸਮੱਸਿਆਵਾਂ ਦਾ ਹੱਲ ਕੀ ਇੱਕੋ ਇਹ ਗਾਣਾ ਰਹਿ ਗਿਆ ਹੈ?
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਕਰ ਰਹੇ ਨੇ। ਅੱਜ ਪੰਜਾਬ ਦੇ ਹਾਲਾਤ ਕੀ ਹੋਏ ਨੇ? ਬਰਫ਼ ਦੀ ਸਿੱਲੀ ਵਾਂਗੂ ਪੰਜਾਬ ਪਿਘਲਦਾ ਜਾ ਰਿਹਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਗੱਡੀ ਦੇ ਛੱਤ ਤੇ ਗਾਣੇ ਲਾ ਕੇ ਨੱਚ ਰਹੇ ਨੇ ਔਰ ਲਗਾਤਾਰ ਦੋ ਸਾਲ ਤੋਂ ਇੱਕੋ ਹੀ ਗਾਣਾ ਵਜਾਇਆ ਜਾ ਰਿਹਾ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕੀ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਜਾਂ ਪੰਜਾਬ ਦੀਆਂ ਸਾਰੇ ਸਵਾਲਾਂ ਦਾ ਜਵਾਬ ਇਹ ਇੱਕ ਗਾਣਾ? ਯਾਰ ਤਾਂ ਦਬ ਗਿਆ ਭਗਵੰਤ ਮਾਨ ਸਾਹਿਬ। ਮੁੱਖ ਮੰਤਰੀ ਬਣਦੇ ਸਾਰ ਪਹਿਲਾਂ ਦਬਿਆ ਦਿੱਲੀ ਅੱਗੇ, ਜਦੋਂ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਦਾ ਗੁਲਾਮ ਬਣਾਤਾ, ਯਾਰ ਤਾਂ ਉਸੇ ਦਿਨ ਦਬ ਗਿਆ ਸੀ। ਫਿਰ ਦਬਿਆ ਯਾਰ ਕੇਂਦਰ ਦੀ ਸਰਕਾਰ ਅੱਗੇ, ਜਦੋਂ ਪਹਿਲਾਂ ਤਾਂ ਬੀਐਸਐਫ ਚਾਲੀ ਕਿਲੋਮੀਟਰ ਸਾਡੇ ਦੇਸ਼ ਦੀ ਸਰਹੱਦ ਦੇ ਅੰਦਰ ਆ ਗਈ ਔਰ ਉਸ ਤੋਂ ਬਾਅਦ ਕੇਂਦਰ ਦੇ ਨਾਲ ਮਿਲ ਕੇ ਐਨਐਸਏ ਦੇ ਝੂਠੇ ਮੁਕੱਦਮੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਤੋਂ ਬਾਹਰਲੀ ਜੇਲ੍ਹਾਂ ਦੇ ਵਿੱਚ ਸਿੱਟਿਆ। ਯਾਰ ਤਾਂ ਉਸੇ ਦਿਨ ਦਬ ਗਿਆ ਸੀ ਤੇ ਹੁਣ ਜਿਹੜਾ ਰਹਿੰਦਾ ਖੁੰਦਾ ਯਾਰ ਹੈ, ਉਹ ਦਬ ਗਿਆ ਕਾਂਗਰਸ ਅੱਗੇ।
ਜਿਸ ਕਾਂਗਰਸ ਦੇ ਵਿਰੁੱਧ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਜਿਹਨੂੰ ਕਹਿੰਦੇ ਸੀ ਕਿ ਭ੍ਰਸ਼ਟਾਚਾਰੀਆਂ ਦੀ ਮਾਂ ਹੈ ਕਾਂਗਰਸ, ਜਿਹਦੇ ਵਿਰੁੱਧ ਅੰਦੋਲਨ ਕੀਤਾ, ਅੱਜ ਉਸੇ ਕਾਂਗਰਸ ਦੇ ਨਾਲ ਸਮਝੌਤਾ ਕਰ ਲਿਆ। ਤੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਚੋਣ ਤੁਹਾਡਾ ਪ੍ਰਚਾਰ ਸੀ, ਉਹ ਸਾਰਾ ਇਸ ਗੱਲ ਤੇ ਸੀ ਕਿ ਕਾਂਗਰਸ ਪੰਜਾਬ ਨੂੰ ਲੁੱਟ ਕੇ ਖਾ ਗਈ। ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਕੀ ਯਾਰ ਇੰਨਾ ਦਬ ਗਿਆ ਕਿ ਹੁਣ ਉਹਨੂੰ ਬੱਸਾਂ ਦੀ ਜਿਹੜੀ ਬੋਡੀਆਂ ਵਾਲਾ ਕੇਸ ਹੈ ਉਹ ਨਹੀਂ ਦਿਖਦਾ? ਔਰ ਜਿਹੜਾ ਦੂਸਰਾ ਸਵਾਲ ਮੇਰਾ ਉਹ ਹੈ ਕਿ ਜਿਹੜੇ ਸੁਖਪਾਲ ਖਹਿਰਾ ਸਾਹਿਬ ਨੂੰ ਤੁਸੀਂ ਸਵੇਰੇ ਘਰੋਂ ਚੱਕਣ ਗਏ ਸੀ, ਤੁਸੀਂ ਕਹਿੰਦੇ ਸੀ ਜੀ ਸੁਖਪਾਲ ਖਹਿਰਾ ਨਾਲੋਂ ਤਾਂ ਵੱਡਾ ਕੋਈ ਡਰੱਗ ਦਾ ਤਸਕਰ ਹੀ ਹੈ ਨਹੀਂਗਾ, ਔਰ ਅੱਜ ਉਸੇ ਸੁਖਪਾਲ ਖਹਿਰਾ ਸਾਹਿਬ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਹੋ ਕਿ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਹੀ ਨਹੀਂ ਚਲਾਉਣਾ। ਤਾਂ ਫਿਰ ਮੁੱਖ ਮੰਤਰੀ ਸਾਹਿਬ, ਅੱਜ ਯਾਰ ਕਿਹੜੀ ਗੱਲੋਂ ਦਬ ਗਿਆ? ਕਿਹੜਾ ਐਸਾ ਸਮਝੌਤਾ ਹੋ ਗਿਆ ਕਿ ਤੁਹਾਨੂੰ ਸੁਪਰੀਮ ਕੋਰਟ 'ਚ ਕਹਿਣਾ ਪੈ ਗਿਆ ਕਿ ਹੁਣ ਜਿਹੜੀ ਪੰਜਾਬ ਸਰਕਾਰ ਹੈ ਉਹ ਸੁਖਪਾਲ ਖਹਿਰਾ ਦੇ ਖਿਲਾਫ ਕੇਸ ਨਹੀਂ ਚਲਾਉਣਾ ਚਾਹੁੰਦੀ? ਇਹ ਲੋਕਾਂ ਨੂੰ ਸਪਸ਼ਟ ਤੌਰ ਤੇ ਆ ਕੇ ਦੱਸੋ ਕਿ ਅੱਜ ਜਿਹੜੇ ਭਗਵੰਤ ਮਾਨ ਸਾਹਿਬ ਗੱਡੀਆਂ ਤੇ ਚੜ੍ਹ ਕੇ ਪੰਜਾਬ ਦੇ ਮੁੱਦੇ ਵਿਸਾਰ ਕੇ ਇੱਕ ਗਾਣਾ ਲਾ ਕੇ ਨੱਚ ਰਹੇ ਨੇ।
ਜਿੱਥੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਸੀਐਮ ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ, ਤਾਂ ਉੱਥੇ ਹੀ ਹੁਣ ਦੇਖਣਾ ਇਹ ਵੀ ਬਣਦਾ ਹੈ ਕਿ ਮਾਨ ਸਾਹਿਬ ਦੇ ਵੱਲੋਂ ਕਲੇਰ ਨੂੰ ਕੀ ਪਲਟਵਾਰ ਆਉਂਦਾ ਹੈ।
ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਗੁਰਦਾਸਪੁਰ 'ਚ ਰੈਲੀ ਕਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਸੁਖਬੀਰ ਬਾਦਲ ਤੇ ਪ੍ਰਤਾਪ ਸਿੰਘ ਬਾਜਵਾ ਤੇ ਸਾਧੇ ਨਿਸ਼ਾਨੇ। ਭਾਜਪਾ 'ਚ ਸ਼ਾਮਿਲ ਹੋਏ ਰਵੀਕਰਨ ਸਿੰਘ ਕਾਹਲੋਂ। ਬੀਤੇ ਦਿਨੀ ਅਕਾਲੀ ਦਲ ਨੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਚੱਲਦੇ ਦਿਖਾਇਆ ਸੀ ਬਾਹਰ ਦਾ ਰਸਤਾ। ਚੋਣ ਰੈਲੀ ਦੌਰਾਨ ਸੁਖਬੀਰ ਬਾਦਲ ਦਾ ਵੱਡਾ ਦੋਸ਼, ਕਿਹਾ ਮੁੱਖ ਮੰਤਰੀ ਮਾਨ ਨੇ ਪੰਜਾਬੀਆਂ ਦੇ ਨਾਲ ਕੀਤਾ ਧੋਖਾ। ਕਿਸਾਨ ਜਥੇਬੰਦੀ ਸਿੱਧੂਪੁਰ ਦਾ ਵੱਡਾ ਐਲਾਨ, ਬਾਈ ਮਈ ਨੂੰ ਕੀਤਾ ਜਾਵੇਗਾ ਵੱਡਾ ਇਕੱਠ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।